ਭਰਾਵੋ, ਮੈਂ ਸੁਖਪਾਲ ਖਹਿਰੇ ਦੇ ਮਾਮਲੇ ਤੇ ਕੋਈ ਗੱਲ ਕਰਨ ਲੱਗਿਆ। ਉਦੋਂ ਪਹਿਲਾਂ ਮੈਂ ਆਹ ਕੇਜਰੀਵਾਲ ਦੀ ਵੀਡੀਓ ਤੁਹਾਨੂੰ ਸੁਣਾਉਣ ਲੱਗਿਆ। ਆਹ ਵੀਡੀਓ ਜ਼ਰੂਰ ਸੁਣ ਲਓ ਜੇ, ਇਹ ਵੀਡੀਓ ਦੇ ਵਿੱਚ ਕਹਿ ਕੀ ਰਿਹਾ। ਸੁਣਾਉਣੀ ਮੈਂ ਥੋੜ੍ਹੀ ਜਿਹੀ ਆ।
शराब घोटाला।
ਹਾਂ।
पिछले 2 साल से ये शब्द आपने कई बार सुना होगा।
ਆਹੋ।
2 साल से बीजेपी की सारी एजेंसीज कई रेड मार चुकी हैं, कई लोगों को गिरफ्तार कर चुकी हैं।
ਹਾਂ, ਹਾਂ। ਅੱਛਾ।
लेकिन अभी तक एक भी पैसे का हेरफेर कहीं नहीं मिला।
ਠੀਕ ਆ।
कहीं से एक भी पैसा नहीं मिला।
ਆਹੋ, ਆਹੋ।
अगर भ्रष्टाचार वाकई हुआ है, तो इतने करोड़ों रुपए गए कहाँ?
ਸਹੀ ਗੱਲ ਆ। ਸਹੀ, ਪਤਾ ਨਹੀਂ।
क्या सारा पैसा हवा में गायब हो गया?
ਉਹ ਤੁਹਾਨੂੰ ਪਤਾ ਹੋਵੇ।
सच्चाई ये है कि किसी तरह का कोई भ्रष्टाचार हुआ ही नहीं।
ਅੱਛਾ।
अगर होता तो पैसा भी मिलता।
ਅੱਛਾ।
ऐसे फर्जी केस में आम आदमी पार्टी के कई नेताओं को इन्होंने अभी तक जेल में रखा हुआ है।
ਅੱਛਾ।
किसी के भी खिलाफ कोई सबूत नहीं है।
ਅੱਛਾ।
कुछ साबित नहीं हो रहा।
ਅੱਛਾ।
खुलेआम गुंडागर्दी चल रही है।
ਅੱਛਾ।
किसी को भी पकड़ के जेल में डाल दो।
ਅੱਛਾ।
अब बीजेपी मुझे गिरफ्तार करना चाहती है।
ਕਿਉਂ?
मेरी सबसे बड़ी संपत्ति, मेरी सबसे बड़ी ताकत मेरी ईमानदारी है।
ਹਾਂ। ਅੱਛਾ, ਬੱਲੇ ਬੱਲੇ।
झूठे आरोप लगा के, फर्जी समन भेज के, ये मुझे बदनाम करना चाहते हैं।
ਅੱਛਾ। ਠੀਕ ਆ।
मेरी ईमानदारी पे चोट करना चाहते हैं।
ਓਹੋ ਹੋ।
इन्होंने मुझे समन भेजे हैं।
ਅੱਛਾ।
मेरे वकीलों ने मुझे बताया कि ये समन गैर कानूनी है।
ਇਹ ਆਂਹਦਾ ਵੀ ਬੀਜੇਪੀ ਨੂੰ ਡਰ ਲੱਗਿਆ ਪਿਆ, ਬੀਜੇਪੀ ਨੇ ਗੁੰਡਾਗਰਦੀ ਕਰੀ ਜਾਂਦੀ ਆ। ਮੈਨੂੰ ਸੀਬੀਆਈ ਨੇ ਬੁਲਾਇਆ ਲੋਕ ਸਭਾ ਚੋਣਾਂ ਤੋਂ 2 ਮਹੀਨੇ ਪਹਿਲਾਂ, ਕਿਤੇ ਮੈਂ ਲੋਕ ਸਭਾ ਦਾ ਪ੍ਰਚਾਰ ਨਾ ਕਰ ਸਕਾਂ, ਕਿਉਂਕਿ ਬੀਜੇਪੀ ਨੂੰ ਕੇਜਰੀਵਾਲ ਤੋਂ, ਭਗਵੰਤ ਮਾਨ ਤੋਂ ਡਰ ਹੀ ਇੰਨਾ ਲੱਗਦਾ। ਅੱਗੇ ਰਾਜਸਥਾਨ, ਛੱਤੀਸਗੜ੍ਹ, ਕਦੇ ਕਿਤੇ ਹੋਰ, ਕਦੇ ਆਹ ਜਿਹੜੀਆਂ ਤਿੰਨ ਚਾਰ ਸਟੇਟਾਂ 'ਚ ਇਹਨਾਂ ਨੇ ਚੋਣਾਂ ਲੜੀਆਂ ਤੇ ਬੀਜੇਪੀ ਨੂੰ ਹਰਾ ਕੇ ਰੱਖਤਾ। ਇੱਕ ਵੀ ਸੀਟ ਨਹੀਂ ਨਿਕਲਣ ਦਿੱਤੀ ਇਹਨਾਂ ਨੇ ਬੀਜੇਪੀ ਦੀ, ਨਾ ਕਾਂਗਰਸ ਦੀ। ਇਸ ਕਰਕੇ ਉਹਨਾਂ ਨੂੰ ਡਰ ਲੱਗਿਆ ਪਿਆ। ਪਹਿਲਾਂ ਮੈਂ ਕੇਜਰੀਵਾਲ ਕਹੂੰਗਾ, ਚੁੱਪ ਕਰ ਜਾ, ਐਵੇਂ ਗੱਲਾਂ ਇੱਥੇ ਹਵਾ 'ਚ ਤੀਰ ਨਾ ਛੰਡ। ਕਹਿੰਦਾ ਇੱਕ ਹੱਥ ਕਰ ਤੇ ਦੂਜੇ ਹੱਥ ਭਰ। ਤੂੰ ਕਹਿ ਰਿਹਾ ਕਿ ਤੇਰੇ ਨਾਲ ਬੀਜੇਪੀ ਮਾੜਾ ਕਰੀ ਜਾਂਦੀ ਆ, ਤੇ ਸੁਖਪਾਲ ਸਿੰਘ ਖਹਿਰਾ, ਜਿਹਨੂੰ ਪਹਿਲਾਂ ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਜੇਲ੍ਹ 'ਚ ਸਿੱਟਿਆ, ਉਹਨੂੰ ਤੁਸੀਂ ਜ਼ਮਾਨਤ ਨਹੀਂ ਦਿੱਤੀ। ਹਾਈ ਕੋਰਟ ਨੇ ਜ਼ਮਾਨਤ ਦੇਤੀ। ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਤੁਸੀਂ ਉਹਦੇ ਤੇ ਇੱਕ ਪਰਚਾ ਹੋਰ ਪਾ ਕੇ ਉਹਨੂੰ ਅੰਦਰ ਸਿੱਟਤਾ। ਇਹ ਤੇਰੀ ਗੁੰਡਾਗਰਦੀ ਨਹੀਂ? ਇਹ ਕੀ ਆ? ਫਿਰ ਤੂੰ ਕਹਿ ਰਿਹਾ ਸ਼ਰਾਬ ਘੁਟਾਲਾ, ਇੰਨਾ ਪੈਸਾ ਗਿਆ ਕਿੱਥੇ? ਮੈਥੋਂ ਸੁਣ, ਮੈਂ ਜਵਾਬ ਦਿੰਨਾ। ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਸੌਂਫੀਏ ਦਾ ਜਾਂ ਖਾਸੇ ਦਾ ਅਧੀਆ, ਉਹਦੇ ਤੇ ਰੇਟ ਲਿਖਿਆ ਆ 85 ਰੁਪਏ, ਲੋਕਾਂ ਨੂੰ ਵੇਚਿਆ ਜਾ ਰਿਹਾ 120 ਰੁਪਈਆਂ ਦਾ, ਕਿਤੇ ਕਈ ਜ਼ਿਲ੍ਹਿਆਂ 'ਚ 140 ਦਾ। ਹੁਣ ਸੁਣੀ ਚੱਲ, ਜਿਹੜੀ ਸ਼ਰਾਬ ਦੀ ਬੋਤਲ ਆ, ਚਾਹੇ ਉਹ ਖਾਸੇ ਦੀ ਆ, ਚਾਹੇ ਉਹ ਬੋਤਲ ਆਪਣਾ ਕਹਿ ਲਓ ਸੰਤਰੇ ਦੀ ਆ, ਚਾਹੇ ਖਾਸੇ ਦੀ ਆ, ਚਾਹੇ ਉਹ ਕਿਸੇ ਵੀ ਬ੍ਰਾਂਡ ਦੀ ਦਾਰੂ ਆ, ਉਹਦੇ ਤੇ ਰੇਟ ਲਿਖਿਆ ਹੋਇਆ, ਜਿਹੜੀ ਇੱਕ ਉਹ ਔਲ ਮੋਲਨ ਵੱਜਦੀ ਆ, ਪਤਾ ਨਹੀਂ, ਉਹ ਤੇ 200 ਖਣੀ 60 ਕੁ ਰੁਪਈਏ, 290 ਰੁਪਈਏ ਰੇਟ ਲਿਖਿਆ ਤੇ ਲੋਕਾਂ ਨੂੰ ਉਹ ਵੇਚੀ ਜਾਂਦੀ ਆ 750 ਰੁਪਈਏ ਦੀ। ਕਿਹੜੀਆਂ ਗੱਲਾਂ ਕਰਦਾ ਕੇਜਰੀਵਾਲ? ਜਵਾਬ ਲੈ ਇੱਥੋਂ ਆ ਕੇ ਜਵਾਬ। ਜਿਹੜੀ ਖਾਸੇ ਦੀ ਬੋਤਲ 167 ਰੁਪਈਏ ਰੇਟ ਲਿਖਿਆ, ਕਿੰਨਾ? 167 ਰੁਪਈਏ, ਲੋਕਾਂ ਨੂੰ 260 ਦੀ ਵੇਚੀ ਜਾ ਰਹੀ ਆ। ਤੇ ਜੇਕਰ ਪੰਜਾਬ ਦੇ ਵਿੱਚ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਹੋਵੇ ਤੇ ਜੇਕਰ ਉਹਨਾਂ ਨਾਲ 1 ਰੁਪਈਏ ਦਾ ਘਪਲਾ ਕਰੇ ਤਾਂ ਉਹ 1 ਕਰੋੜ ਬਣਦਾ। ਇਸ ਟਾਈਮ 100 ਰੁਪਈਏ ਦਾ ਘਪਲਾ ਹੋ ਰਿਹਾ ਤੇ ਲਗਭਗ 100 ਕਰੋੜ ਰੁਪਈਏ ਦਾ ਇੱਕ ਦਿਨ ਦਾ ਘਪਲਾ। ਕੇਜਰੀਵਾਲ, ਕਿਹੜੀਆਂ ਇਮਾਨਦਾਰੀ ਦੀਆਂ ਗੱਲਾਂ ਕਰਦਾ? ਫਿਰ ਕਿਹੜੀਆਂ ਗੱਲਾਂ ਕਰ ਰਿਹਾ ਕਿ ਤੁਸੀਂ ਕੋਈ ਬਚਾ ਰਹੇ ਆ ਕਿਸੇ ਚੀਜ਼ ਨੂੰ? ਕਿ ਇਹ ਇਸ ਟਾਈਮ ਚੜ੍ਹਦੇ ਸਾਲ ਪੰਜਾਬ ਦੇ ਵਿੱਚ 2500 ਕਰੋੜ ਰੁਪਈਏ ਦਾ ਤੁਸੀਂ ਕਰਜ਼ਾ ਚੱਕਿਆ। ਕੇਜਰੀਵਾਲ, ਦੱਸੋ, ਇਹ ਕਰਜ਼ੇ ਚੱਕ ਕੇ ਕਿਹੜੇ ਭਲੇ ਹੁੰਦੇ ਆ? ਦੱਸੋ ਮੈਨੂੰ। ਸ਼ਹੀਦਾਂ ਦੀ ਪਾਰਟੀਓ, ਤੁਸੀਂ ਤਾਂ ਸ਼ਹੀਦਾਂ ਦੇ ਵਿਚਾਰਾਂ ਤੇ ਚੱਲਦੇ ਆ, ਵਿਚਾਰਾਂ ਤਾਂ ਦੂਰ ਦੀ ਗੱਲ ਰਹਿ ਗਈ ਆ, ਤੁਸੀਂ ਤਾਂ ਉਹਨਾਂ ਦੇ ਨਾਂ ਦੇ ਅੱਖਰ ਤੇ ਨਹੀਂ ਚੱਲਦੇ। ਵੱਡੇ ਤੁਸੀਂ ਪੰਜਾਬ ਤੇ ਦੇਸ਼ ਨੂੰ ਬਚਾਉਣ ਵਾਲੇ। ਓ ਕੇਜਰੀਵਾਲ, ਤੇਰਾ ਰੌਲਾ ਪਿਆ ਸੀ ਬੰਗਲੇ ਦਾ। ਕਿਹੜਾ ਰੌਲਾ ਸੀ? ਉਹ ਰੌਲਾ ਸੀ, ਕਹਿੰਦੇ ਨੇ ਆਪਦੇ ਬੰਗਲੇ ਦੇ ਵਿੱਚ 97 97 ਲੱਖ ਦੇ ਪਰਦੇ ਲਾਏ ਆ। ਕਿੰਨੇ ਦੇ? 97 97 ਲੱਖ ਦੇ। ਕਰੋੜਾਂ ਰੁਪਈਆਂ ਦੇ ਥੱਲੇ ਪੱਥਰ ਲਵਾਏ ਆ। ਕੇਜਰੀਵਾਲ, ਧਿਆਨ ਮਾਰੀਂ। ਕਹਿੰਦੇ ਲਗਭਗ 40 ਤੋਂ 45 ਕਰੋੜ ਰੁਪਈਆ ਇਹਨੇ ਆਪਦੇ ਪੁਰਾਣੇ ਬੰਗਲੇ ਤੇ ਲਾਇਆ। ਤੂੰ ਕਿਸੇ ਨੂੰ ਕੀ ਜਵਾਬ ਦਿੱਤਾ? ਤੇਰੇ ਦੇਸ਼ ਦੇ ਵਿੱਚ ਕੁਝ ਲੋਕ ਨਹੀਂ, ਬਹੁਤ ਸਾਰੇ ਲੋਕ ਇਹਨਾਂ ਠੰਡਾਂ ਦੇ ਵਿੱਚ, ਇਹਨਾਂ ਧੁੰਦਾਂ ਦੇ ਵਿੱਚ ਠੰਡਾਂ 'ਚ ਮਰੀ ਜਾਂਦੇ ਆ। ਇਸ ਪੰਜਾਬ ਦੇ ਵਿੱਚ ਜਿੱਥੇ ਤੇਰਾ ਬਹੁਤ ਹੀ ਪਿਆਰਾ ਤੇ ਡਰਾਮੇਬਾਜ਼ ਮੁੱਖ ਮੰਤਰੀ ਆ ਭਗਵੰਤ ਮਾਨ, ਇਸ ਟਾਈਮ ਪੰਜਾਬ ਦੇ ਵਿੱਚ ਇਹੋ ਜਿਹੇ ਘਰ ਆ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ। ਤੇਰੀ ਸਰਕਾਰ ਦੇ ਵਿੱਚ ਜਲੰਧਰ ਦੇ ਵਿੱਚ ਤੁਸੀਂ ਘੱਟ ਵਾਏ ਸੀ, ਆ ਬਠਿੰਡੇ ਦੇ ਵਿੱਚ ਤੁਸੀਂ ਘੱਟ ਵਾਏ। ਤੇ ਕੇਜਰੀਵਾਲ, ਬਹੁਤ ਬੜੇ ਪੰਜਾਬ ਤੇ ਦੇਸ਼ ਦੇ ਦਰਦੀ ਆ। ਜਿਹੜੇ ਲੋਕ ਆ, ਉਹ ਠੰਡਾਂ 'ਚ ਮਰੇ, ਗਰਮੀਆਂ 'ਚ ਸੜੇ ਤੇ ਤੇਰੇ ਕੋਲ ਕਰੋੜਾਂ ਰੁਪਈਆ ਲਾ ਕੇ ਇੱਕ ਬੰਗਲਾ ਤਿਆਰ ਕਰਵਾਇਆ ਹੋਵੇ, ਉਹ ਸ਼ਹੀਦਾਂ ਦੀ ਸੋਚ ਤੇ ਨਹੀਂ ਚੱਲ ਸਕਦਾ। ਇਹ ਸੋਚ ਜਨਰਲ ਡਾਇਰ ਵਰਗਿਆਂ ਦੀ ਆ। ਜੇਕਰ ਝੂਠ ਆ ਤੇ ਪੰਜਾਬ ਦੇ ਲੋਕ ਦੱਸਣ। ਇਸ ਟਾਈਮ ਸੁਖਪਾਲ ਸਿੰਘ ਖਹਿਰਾ, ਜਿਹਨੂੰ ਇੱਕ ਪਰਚੇ ਚੋਂ ਜ਼ਮਾਨਤ ਦਿੱਤੀ ਹਾਈ ਕੋਰਟ ਨੇ, ਦੂਜੇ ਤੁਸੀਂ ਅੰਦਰ ਕਰਤਾ। ਉਹ ਇਹ ਧੱਕੇਸ਼ਾਹੀ ਨਹੀਂ? ਅਖੇ ਸਾਨੂੰ ਇਹ ਬਦਨਾਮ ਕਰਨਾ ਚਾਹੁੰਦੇ ਆ ਸਾਡੀ ਪਾਰਟੀ ਨੂੰ। ਉਹ ਤੁਹਾਡੀ ਪਾਰਟੀ ਮੁੰਨੀ ਨਾਲੋਂ ਜ਼ਿਆਦਾ ਬਦਨਾਮ ਆ। ਤੁਹਾਨੂੰ ਕੌਣ ਬਦਨਾਮ ਕਰੂਗਾ? ਮੈਂ ਕਹਿਨਾ, ਜਿਨ੍ਹਾਂ ਦੇ ਘਰ ਖੁਦ ਕੱਚ ਦੇ ਹੁੰਦੇ ਆ, ਉਹ ਲੋਕਾਂ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ। ਕੇਜਰੀਵਾਲ, ਇਸ ਟਾਈਮ ਪੰਜਾਬ ਦੇ ਵਿੱਚ ਦੋ ਡੰਗ ਦੀ ਰੋਟੀ ਦਾ ਗਰੀਬ ਲੋਕਾਂ ਨੂੰ ਫਿਕਰ ਬਣਿਆ ਹੋਇਆ। ਤੂੰ ਕਿਹੜਾ ਦੇਸ਼ ਭਗਤੀ ਵਾਲਾ? ਪੁੱਛ ਭਗਵੰਤ ਮਾਨ ਨੂੰ। ਇਸ ਟਾਈਮ ਕਈ ਵੀਜ਼ੇ, ਪਾਸਪੋਰਟ ਬਣਵਾਈ ਜਾਂਦੇ ਆ ਲੋਕ। ਜੇਕਰ ਇਹ ਐਡਾ ਰੁਜ਼ਗਾਰ ਵਾਲਾ ਸੀ ਤੇ ਇਹ ਕੰਮ ਕਿਉਂ ਹੋ ਰਹੇ ਆ? ਕਹਿੰਦਾ ਤੇ ਮੈਂ ਵੱਡੇ ਭਰਾ ਹਲੇ ਬੋਲਦਾ ਨਹੀਂਗਾ, ਇਹ ਤੁਹਾਨੂੰ ਜਵਾਬ ਦੇਣੇ ਪੈਣਗੇ। ਜਿਹੜੇ ਸਿਹਤ ਡਿਪਾਰਟਮੈਂਟ ਦੇ ਵਿੱਚ SC BC ਲੋਕਾਂ ਨਾਲ ਹੋਇਆ, ਜਵਾਬ ਦੇਣੇ ਪੈਣਗੇ। ਧੱਕਾ ਪੁੱਛਾਂਗੇ, ਧੱਕਾ ਹੁੰਦਾ ਕਿੱਥੇ ਆ? ਜਾਂ ਤਾਂ ਤੂੰ ਦੱਸੇਂਗਾ ਜਾਂ ਰਾਘਵ ਚੱਢਾ ਦੱਸੂਗਾ। ਇਹ ਯਾਦ ਰੱਖੋ ਗੱਲ ਕਿ ਤੁਸੀਂ ਸੁਖਪਾਲ ਖਹਿਰੇ ਨੂੰ ਅੰਦਰ ਕਿਉਂ ਸਿੱਟੀ ਜਾਂਦੇ ਆ? ਕਿਉਂ ਕਿ ਉਹ ਤੁਹਾਡੇ ਕਾਲੇ ਚਿੱਠੇ ਜਿਹੜੇ ਆ ਮੰਤਰੀ ਆ ਤੁਹਾਡਾ, ਕੀ ਕਟਾਰੂਚੱਕ ਵਰਗਿਆਂ ਦੀਆਂ ਵੀਡੀਓ ਸਾਹਮਣੇ ਲਿਆਉਂਦਾ? ਦੱਸੋ ਮੈਨੂੰ, ਕੀ ਤੁਹਾਡੇ ਉਹ ਘਪਲੇ ਸਾਹਮਣੇ ਲਿਆਉਂਦਾ? ਜੇਕਰ ਤੁਸੀਂ ਸੁਖਪਾਲ ਖਹਿਰੇ ਤੇ ਐਵੇਂ ਪਾ ਕੇ ਪਰਚੇ ਸਿੱਟ ਸਕਦੇ ਆ, ਜਿਹਦਾ ਤੁਹਾਡੇ ਕੋਲ ਕੋਈ ਸਬੂਤ ਨਹੀਂ, ਜਿਹੜਾ ਤੇਰਾ ਡਰਾਮੇਬਾਜ਼ ਮੁੱਖ ਮੰਤਰੀ ਇਹ ਕਹਿੰਦਾ 2017 ਦੇ ਵਿੱਚ ਕਿ ਉਹ ਇੱਕ ਸਿਆਸੀ ਪਰਚਾ ਖਹਿਰੇ ਤੇ, ਕਿਉਂਕਿ ਉਦੋਂ ਖਹਿਰਾ ਤੇਰੀ ਪਾਰਟੀ 'ਚ ਸੀਗਾ, ਤੇ ਅੱਜ ਉਹਨੂੰ ਅੰਦਰ ਸਿੱਟੀ ਜਾਂਦੇ। ਅੱਜ ਕੋਈ ਸਿਆਸੀ ਨਹੀਂ ਚੱਲੀ ਜਾਂਦੀ, ਕੋਈ ਸਿਆਸਤ ਨਹੀਂ। ਅੱਜ ਦੱਸੋ ਕੀ ਆ? ਵੱਡੇ ਤੁਸੀਂ ਪੰਜਾਬ ਨੂੰ ਬਚਾਉਣ ਵਾਲੇ, ਮੈਂ ਕਹਿੰਨਾ ਐਨੇ ਡਰਾਮੇ, ਐਨੀ ਐਕਟਿੰਗ ਤਾਂ ਕਿਸੇ ਐਕਟਰ ਨੂੰ ਨਹੀਂ ਆਉਂਦੀ ਹੋਣੀ ਜਿੰਨੀ ਤੁਸੀਂ ਕਰਦੇ ਆ। ਇੱਕ ਸ਼ਰਾਬ ਦਾ ਜਿਹੜਾ, ਮੈਂ ਤੁਹਾਨੂੰ ਪੁੱਛਦਾ, ਮੈਨੂੰ ਦਿੱਲੀ ਦਾ ਨਹੀਂ ਪਤਾ, ਮੈਨੂੰ ਪੰਜਾਬ ਦਾ ਦੱਸੋ।
ਕਿ 100 ਕਰੋੜ ਦਾ ਇੱਕ ਦਿਨ ਚ ਘਪਲਾ, 10 ਦਿਨਾਂ ਦਾ ਬਣ ਗਿਆ 1000 ਕਰੋੜ ਦਾ, ਮਹੀਨੇ ਦਾ ਬਣ ਗਿਆ 3000 ਕਰੋੜ ਦਾ, 10 ਮਹੀਨਿਆਂ ਦਾ ਬਣ ਗਿਆ 30,000 ਕਰੋੜ ਦਾ, 12 ਮਹੀਨਿਆਂ ਦਾ ਬਣ ਗਿਆ 36,000 ਕਰੋੜ ਰੁਪਏ ਦਾ, ਜਿਹੜਾ ਅਨਲੀਗਲ ਤੌਰ ਤੇ ਇਹ ਕਮਾਈ ਲੈ ਰਹੇ ਆ ਤੁਸੀਂ ਲੋਕਾਂ ਤੋਂ। ਇਹ ਭਗਵੰਤ ਮਾਨ ਨੂੰ ਪੁੱਛੋ ਜਾ ਕਿੱਥੇ ਰਹੀ ਆ, ਪੁੱਛੋ ਉਹਨੂੰ, ਪੁੱਛੋ ਠੇਕੇਦਾਰਾਂ ਨੂੰ, ਪੁੱਛੋ ਤੁਹਾਡੇ ਜਿਹੜੇ ਸ਼ਰਾਬ ਮਹਿਕਮੇ ਆ, ਪੁੱਛੋ ਉਹਨਾਂ ਨੂੰ, ਪੁੱਛੋ। ਅਸੀਂ ਤਾਂ ਜੀ, ਸਾਨੂੰ ਬੀਜੇਪੀ ਪ੍ਰਚਾਰ ਕਰਨ ਤੋਂ ਰੋਕਦੀ ਆ। ਉਹ ਜਿੰਨੀ ਤੁਹਾਡੀ ਥੂ ਥੂ ਹੋਈ ਆ ਦੂਜੇ ਪਾਸੇ, ਤੁਸੀਂ ਇਹ ਤੁਹਾਡਾ ਹੰਕਾਰ ਤੋੜਿਆ ਸੀ ਰੱਬ ਨੇ। ਹੰਕਾਰ ਕੀ ਸੀ? ਜਿਹੜੀ ਕਿਹੜੀ ਪਾਰਟੀ ਨੂੰ ਤੁਸੀਂ ਟਿੱਚਰਾਂ ਕਰਦੇ ਸੀ, ਤੁਹਾਡੇ ਜਿਹੜੇ ਪਿੰਡਾਂ ਦੇ ਬਣੇ ਆ, ਜਿਹੜੇ ਤੁਹਾਡੇ ਮੈਂਬਰ ਬਣਾਏ ਤੁਸੀਂ, ਜਿਹੜੇ ਆ ਇੱਕ ਮੈਂਬਰ ਹੁੰਦੇ ਨਾ, ਪਾਰਟੀ ਮੈਂਬਰ, ਮੈਂ ਮਾਫੀ ਚਾਹੁੰਦਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਜਿਹੜੇ ਤੁਹਾਡੇ ਪਿੰਡਾਂ ਦੇ ਕੁਝ ਕੁ ਵਿਅਕਤੀ, ਉਹੀ ਨਹੀਂ ਮਾਣ ਸੀ ਕਿ ਅਸੀਂ ਇੰਨੀਆਂ ਸੀਟਾਂ ਲੈ ਗਏ ਆ, ਫਲਾਨੀ ਪਾਰਟੀ ਕੋਲ ਕੀ ਰਿਹਾ, ਤੇ ਤੁਹਾਨੂੰ ਇੱਕ ਵੀ ਸੀਟ ਨਹੀਂ ਕੱਢੀ ਨਿਕਲੀ ਉੱਥੋਂ। ਤੁਹਾਡੇ ਨਾਲੋਂ ਨੋਟਾ ਤਗੜਾ ਰਹਿ ਗਿਆ, ਥੋਥੋਂ ਡਰਦੇ ਫਿਰਦੇ ਆ ਉਹ। ਨਹੀਂ, ਥੋਥੋਂ ਡਰਦੇ ਆ। ਇੰਨੀ ਤੁਸੀਂ ਉਹਨਾਂ ਦੀਆਂ, ਮੈਂ ਕਹਿੰਦਾ ਤੁਸੀਂ ਲਕੀਰਾਂ ਕਢਾਤੀਆਂ, ਸਾਰੀਆਂ ਸੀਟਾਂ ਲੈ ਗਏ ਤੁਸੀਂ, ਇੱਕ ਵੀ ਬੀਜੇਪੀ ਨੂੰ ਨਹੀਂ ਦਿੱਤੀ, ਇੱਕ ਵੀ ਕਾਂਗਰਸ ਨੂੰ ਸੀਟ ਨਹੀਂ ਦਿੱਤੀ ਉਹ ਚਾਰ ਪੰਜ ਸਟੇਟਾਂ ਚੋਂ। ਯਾਰ ਕਮਾਲ ਹੋ ਗਈ, ਮੋਦੀ ਨੇ ਤਾਂ ਡਰਨਾ ਥੋਥੋਂ, ਡਰਿਆ ਬੈਠਾ ਉਹ ਕਹਿੰਦਾ, ਹਈ ਕੇਜਰੀਵਾਲ, ਹਈ ਕੇਜਰੀਵਾਲ, ਕੀ ਕਰਦਾ ਫਿਰਦਾ ਓਏ? ਕੱਲੇ ਤੁਸੀਂ ਡਰਾਮੇ ਕੀਤੇ ਪੰਜਾਬ ਦੇ ਨਾਲ। ਜਿਹੜਾ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਆ, ਇਹਨੂੰ ਆਪਦੇ ਆਪ ਤੇ ਬਹੁਤ ਕੌਨਫੀਡੈਂਸ ਆ। ਸਬੂਤ ਦੇਣ ਲੱਗਿਆ, ਇੱਕ ਵਾਰ ਇੱਕ ਜਹਾਜ਼ ਦੇ ਵਿੱਚ ਬਹਿ ਗਿਆ ਇਹ। ਜਹਾਜ਼ ਦੇ ਵਿੱਚ ਜਦੋਂ ਚੱਲਿਆ ਸੀ, ਹਰਭਜਨ ਨੂੰ ਆਂਹਦਾ, ਕਹਿੰਦਾ, "ਬਾਈ ਮੇਰਾ ਇੱਥੇ ਤਾਂ ਕੰਮ ਔਖਾ, ਇੰਗਲਿਸ਼ ਮੇਰੇ ਕੋਲ 1.5 ਘੰਟੇ ਦੀ।" ਉਹ ਕਹਿੰਦੇ, "ਅਸੀਂ ਸੌਂਨੇ ਆਂ।" ਇਹਨੇ ਫਿਰ ਆਪਦੀ ਇੱਕ ਬੋਲੀ ਤਿਆਰ ਕੀਤੀ, ਵਸਤੂ ਦਾ ਪੀਜ਼ਾ ਵਸਤੂ ਜਾਂ ਖਾ ਕੇ ਜਾਂ ਡਕਾਰ ਮਸਤੂ। ਉਹ ਕਹਿੰਦੇ, "ਇਹ ਕਿਹੜੀ ਬੋਲੀ ਹੈ ਜੀ?" ਉਹ ਕਹਿੰਦੇ, "ਸਾਨੂੰ ਸਮਝ ਨਹੀਂ ਆਉਂਦੀ। ਖਾ ਪੀ ਕੇ, ਖਾ ਕੇ ਅਸੀਂ ਬਾਥਰੂਮ ਜਾਈ ਵਸਤੂ।" ਉਹ ਕਹਿੰਦੇ, "ਇਹ ਕਹਿ ਕੀ ਰਿਹਾ, ਪੁੱਛ ਤਾਂ ਸਹੀ।" ਉਹ ਕਹਿੰਦੇ, "ਜੀ ਜਹਾਜ਼ ਦੇ ਵਿੱਚ ਪਤਾ ਹੈ ਨਹੀਂ।" ਕਹਿੰਦਾ, ਵਸਤੂ ਦਾ ਪਲਸਤੂ ਦਾ ਖਲਸਤੂ ਦਾ ਹਿਰਸਤੂ ਬਲਿਸ਼ਲੂ, ਪਤਾ ਨਹੀਂ ਕੀ ਕੀਤਾ ਇਹਨੇ। ਉਸ ਤੋਂ ਬਾਅਦ ਉਹਨਾਂ ਨੇ ਤਗੜੀ ਸੀਟ ਦੇ ਵਿੱਚ ਬਿਠਾਇਆ। ਇਹ ਮੈਣੀਆਂ ਦੇ ਨੇ ਖੁਦ ਆਪਦੇ ਮੂੰਹੋਂ ਮੰਨਿਆ। ਜੱਗ ਬਾਣੀ ਉਹ ਵੀਰ ਦੇ ਨਾਲ ਇਹਦੀ ਇੰਟਰਵਿਊ ਹੋਈ ਸੀ, ਉਹਦੇ ਨਾਲ ਇਹਨੇ ਗੱਲਾਂ ਕੀਤੀਆਂ ਤੇ ਦੱਸਿਆ, ਕਹਿੰਦਾ ਵਸਤੂ ਦਾ ਪਲਸਤੂ ਦਾ ਕਲਸਤੂ ਦਾ ਕਲਸਤੂ। ਉਹ ਆਂਹਦੇ ਕਮਾਲ ਹੋ ਗਈ ਐਡਾ। ਕਹਿੰਦਾ ਇਹ ਕੌਨਫੀਡੈਂਸ ਦੀ ਗੱਲ ਕਰ ਰਿਹਾ, ਇਹਨੂੰ ਕੌਨਫੀਡੈਂਸ ਆ, ਇਹ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾ ਸਕਦਾ। ਉਹ ਮੁੱਖ ਮੰਤਰੀ ਬਣਾਇਆ, ਉਹਨੇ ਸਿਰਫ ਗੱਲਾਂ ਕੀਤੀਆਂ ਪੰਜਾਬ ਦੇ ਨਾਲ। ਚੱਲ ਤੇਰੇ ਜਿਹੜੇ ਪੰਜਾਬ ਦੇ ਵਿੱਚ 92 ਤੀਲਾਂ ਆ, ਕੇਜਰੀਵਾਲ ਜੀ, ਆ ਕਰੋ ਉਹਨਾਂ ਨੂੰ ਚੈਲੰਜ ਆ ਕਿ ਕੋਈ ਇੱਕ ਐਮਐਲਏ ਬਾਂਹ ਖੜ੍ਹੀ ਕੱਢ ਕੇ ਕਹਵੇ ਕਿ ਪੰਜਾਬ ਦੇ ਮੇਰੇ ਹਲਕੇ ਦੇ ਵਿੱਚ ਚਿੱਟਾ ਨਹੀਂ ਵਿਕਦਾ, ਫਿਰ ਮੈਨੂੰ ਉਹ ਹਲਕਾ ਦਿਆ ਜੇ, ਫਿਰ ਮੈਂ ਕੱਢ ਕੱਢ ਵਿਖਾਊਂ ਕਿੱਥੇ ਕੀ ਹੋਈ ਜਾਂਦਾ। ਦੱਸੋ, ਗੱਲਾਂ ਤੁਹਾਡੀਆਂ ਇਹ ਹੋਈ ਕੀ ਜਾਂਦਾ ਇਹ ਨਖਰੇ।
ਸਿਰਫ ਤੇ ਸਿਰਫ ਆਪਣੇ ਚਰਨਜੀਤ ਸਿੰਘ ਚੰਨੀ ਬੋਲੇ ਸੁਖਪਾਲ ਸਿੰਘ ਖਹਿਰੇ ਤੇ, ਬਾਕੀ ਕਾਂਗਰਸ ਨੂੰ ਨੀਂਦ ਆਈ ਆ? ਉਹ ਸੁੱਤੀ ਪਈ ਆ ਕਾਂਗਰਸ? ਬਾਕੀ ਕਿੱਥੇ ਆ? ਰੌਲਾ ਪਾਉਣ ਵਾਲੇ ਕਿੱਥੇ ਆ? ਕੱਲਾ ਚਰਨਜੀਤ ਚੰਨੀ ਬੋਲਿਆ ਸੁਖਪਾਲ ਖਹਿਰੇ ਦੇ ਮੁੱਦੇ ਤੇ, ਹੋਰ ਕੋਈ ਨਹੀਂ ਬੋਲਿਆ। ਤੇ ਜਿਹੜੇ ਉਹ ਸੁਖਪਾਲ ਖਹਿਰੇ ਦੀ ਇੱਕ ਦਾੜ੍ਹੀ ਵਾਲੀ ਫੋਟੋ ਆਈ ਆ, ਉਹਦਾ ਮਜ਼ਾਕ ਬਣਾਈ ਜਾਂਦੇ ਆ। ਗੱਲ ਸੁਣੋ, ਤੁਸੀਂ ਮਜ਼ਾਕ ਉਹਦਾ ਨਹੀਂ ਬਣਾਈ ਜਾਂਦੇ। ਨਾਲੇ ਇੱਕ ਕੇਜਰੀਵਾਲ ਸਾਹਿਬ, ਤੁਸੀਂ ਇੱਕ ਹੋਰ ਗੱਲ ਕਹੀ ਆ, ਉਹਦੇ ਵਿੱਚ ਇਹ ਗੱਲ ਕਹੀ ਆ ਕਿ ਬੀਜੇਪੀ ਜਿਹੜੇ ਸਾਡੇ ਬੰਦਿਆਂ ਨੂੰ ਚੱਕਦੀ ਆ, ਉਹਨਾਂ ਨੂੰ ਕਹਿੰਦੇ ਆ ਤੁਸੀਂ ਬੀਜੇਪੀ ਜੁਆਇਨ ਕਰ ਲਓ, ਉਹ ਜੁਆਇਨ ਕਰ ਲੈਂਦੇ ਆ, ਤੇ ਸਾਡੇ ਬੰਦਿਆਂ ਨੇ ਜੁਆਇਨ ਨਹੀਂ ਕੀਤੀ ਬੀਜੇਪੀ, ਇਸ ਕਰਕੇ ਉਹਨਾਂ ਤੇ ਪਰਚੇ ਪਈ ਜਾਂਦੇ ਆ। ਫਿਰ ਤੁਸੀਂ ਵੀ ਸੁਖਪਾਲ ਸਿੰਘ ਖਹਿਰੇ ਨੂੰ ਕਿਹਾ ਹੋਊਗਾ ਕਿ ਤੂੰ ਐਮਐਲਏ ਆ, ਤੂੰ ਸਾਡੀ ਪਾਰਟੀ ਜੁਆਇਨ ਕਰ, ਤੈਨੂੰ ਅਸੀਂ ਮੰਤਰੀ ਦਾ ਅਹੁਦਾ ਦੇਵਾਂਗੇ। ਉਹਨੇ ਤੁਹਾਡੀ ਪਾਰਟੀ ਜੁਆਇਨ ਨਹੀਂ ਕੀਤੀ ਹੋਣੀ, ਉਹਨੇ ਤੁਹਾਡਾ ਸਰੋਪਾ ਨਹੀਂ ਪਵਾਇਆ ਹੋਣਾ, ਓਏ ਉਹਨੇ ਝਾੜੂ ਦਾ ਇੱਥੇ ਲੋਗੋ ਨਹੀਂ ਲਾਇਆ ਹੋਣਾ, ਉਹ ਮੰਨਿਆ ਨਹੀਂ ਹੋਣਾ ਜੇਲ੍ਹ ਦੇ ਵਿੱਚ। ਤੁਸੀਂ ਫਿਰ ਉੱਤੇ ਪਰਚਾ ਪਾਤੇ, ਦਾ ਮਤਲਬ ਕਿਤੇ ਇਹ ਤਾਂ ਨਹੀਂ ਕਹਿਣਗੇ ਹੀ ਸੌਖੀਆਂ, ਉਹਨਾਂ ਦੀ ਤਾਂ ਬੀਜੇਪੀ ਰਹਿੰਦੀ ਹੈ ਤੁਹਾਡੀ ਸਰਕਾਰ ਬਿਨਾਂ। ਆਖੇ ਮੈਂ ਸ਼ਰਮਾਂਦੀ ਅੰਦਰ ਵੜੀ ਤੇ ਨੜਕਾ ਆਖੇ ਮੈਥੋਂ ਡਰੀ। ਵਾਹ ਭਰਾਵਾ। ਕੇਜਰੀਵਾਲ ਸਾਹਿਬ, ਪੰਜਾਬ ਦੇ ਲੋਕਾਂ ਦਾ ਬਹੁਤ ਤਬਾਹ ਹੋਈ ਜਾਂਦਾ, ਲੋਕ ਬਹੁਤ ਤਬਾਹ ਹੋ ਗਏ। ਇਹ ਗੱਲ ਕਹਿਣੀ ਚਾਹੁੰਨਾ, ਐਂਡ ਤੇ ਗੱਲ ਕਹੂੰਗਾ ਇੱਕ ਕਿ ਕਹਿੰਦਾ ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਮਾੜਾ ਵਾਹ ਵਾਹ ਤਾਂ ਕਰੋ। ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਕੇਜਰੀਵਾਲ ਬੈਠ ਕਿਨਾਰੇ ਧੋਵੇਂਗਾ। ਦਾਗ ਨਹੀਂ ਮਿਟਣੇ ਭਗਵੰਤ ਮਾਨਾ ਗੱਪਾਂ ਵਾਲੇ, ਨਾਲੇ ਰੋਵੇਂਗਾ ਫਿਰ ਧੋਵੇਂਗਾ। ਸੁਣ ਲਈ ਦੋਨਾਂ ਨੇ, ਯਾਦ ਰੱਖ ਲਓ ਗੱਲ। ਰਾਘਵ ਚੱਢਾ ਕਹਿੰਦਾ ਨਾ ਮੇਰਾ ਨਾਂ ਹੀ ਨਹੀਂ ਲਿਆ। ਚੱਲ ਤੂੰ ਪਰੇ ਹੋ ਜਾ ਭਰਾ, ਤੇਰਾ ਕੀ ਨਾਂ ਲੈਣਾ, ਤੂੰ ਤਾਂ ਆਪ ਇਹਨਾਂ ਦੇ ਇਸ਼ਾਰਿਆਂ ਤੇ ਚੱਲਣ ਵਾਲਾ ਕੇਜਰੀਵਾਲ ਦੇ। ਇਸ ਕਰਕੇ ਪੰਜਾਬ ਦਾ ਭਲਾ ਕਰੋ। ਪੰਜਾਬ 'ਚ ਚਿੱਟਾ ਉਵੇਂ ਚੱਲੀ ਜਾਂਦਾ, ਤੁਸੀਂ ਐਡੇ ਕੋਈ ਆਪਦੇ ਆਪ ਨੂੰ ਚੰਗੇ ਨਾ ਗਿਣੋ। ਵੀਜ਼ੇ ਉਵੇਂ ਲੱਗੀ ਜਾਂਦੇ ਆ। ਦੋ ਡੰਗ ਦੀ ਰੋਟੀ ਪਿੱਛੇ ਸਾਡੇ ਪੰਜਾਬ ਦੇ ਨੌਜਵਾਨ ਉਹ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ। ਕਦੇ ਉਹਨਾਂ ਦੀ ਬਾਤ ਪੁੱਛੀ ਆ? ਕਦੇ ਕੋਈ ਨੌਜਵਾਨ ਉੱਧਰ ਅੜ ਗਿਆ, ਐ ਪਏ ਰਹਿੰਦੇ ਆ। ਕਦੇ ਤੇਰਾ ਹੀ ਸਾਥੋਂ ਖਰਚਾ ਨਹੀਂ ਲੋਟ ਆਈ ਜਾਂਦਾ। ਕਦੇ ਆਇਆ ਇੱਥੇ ਜਹਾਜ਼ ਤੇ ਆ ਗਿਆ, ਯਾਰ ਤੈਨੂੰ ਕੋਈ ਸਾਈਕਲ ਤੇ ਨਹੀਂ ਬਹਾਉਂਦਾ ਹੋਣਾ, ਸਾਡੇ ਵਾਲਾ ਤੈਨੂੰ ਇੱਥੇ ਜਹਾਜ਼ਾਂ ਤੇ ਲਈ ਫਿਰਦਾ। ਉਹ ਹੈ ਤਾਂ ਸਾਡਾ ਹੀ ਭਗਵੰਤ ਮਾਨ, ਸਾਡਾ ਹੀ ਰਹੂਗਾ। ਇਸ ਕਰਕੇ ਭਾਈ ਸਾਹਿਬ, ਸਾਡੀ ਮਿੰਨਤ ਆ, ਅਸੀਂ ਤਾਂ ਕੋਈ ਪੁਰਾਣੇ ਪਾਪ ਕੀਤੇ ਸੀਗੇ ਪਿਛਲੇ ਯੁੱਗਾਂ 'ਚ ਪੰਜਾਬ ਨੇ, ਜਿਹੜਾ ਤੁਹਾਡੀ ਸਰਕਾਰ ਲੈ ਆਏ ਆ ਪੰਜਾਬੀ। ਤੇ ਇਸ ਟਾਈਮ ਜਿਵੇਂ ਬਸ ਨਾ ਸਾਨੂੰ ਤਾਂ ਐਂ ਲੱਗਦਾ ਜਦੋਂ ਕੇਜਰੀਵਾਲ ਇਹ ਸੋਚਦੇ ਆ ਨਾ ਵੀ ਪੰਜਾਬ ਆਉਣਾ, ਉਦੋਂ ਸਾਡੇ ਬਲੱਡ ਵੱਧ ਘਟ ਜਾਂਦੇ ਆ ਕਈਆਂ ਨੂੰ। ਇਹ ਮੈਨੂੰ ਕਿਸੇ ਨੇ ਕਿਹਾ ਯਾਰ, ਕਹਿੰਦਾ ਅਟੈਕ ਦੀ ਪ੍ਰੋਬਲਮ ਬੜੀ ਵੱਧ ਗਈ ਆ। ਮੈਂ ਕਿਹਾ ਵੀ ਅਟੈਕ ਪੰਜਾਬ 'ਚ ਵੱਧ ਗਏ। ਉਹ ਕਹਿੰਦੇ ਵਧੀ ਕਾਹਤੋਂ ਆ? ਮੈਂ ਕਿਹਾ ਜਿੱਦੇ ਦੀ 2022 'ਚ ਇਹਨਾਂ ਦੀ ਸਰਕਾਰ ਬਣੀ ਆ, ਜਦੋਂ ਪਤਾ ਲੱਗਦਾ ਕੇਜਰੀਵਾਲ ਨੇ ਪੰਜਾਬ ਆਉਣਾ, ਤੇ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੁੰਦਾ, ਉਹਨਾਂ ਨੂੰ ਅਟੈਕ ਆ ਜਾਂਦਾ।
ਉਹ ਕਹਿੰਦਾ, ਕਮਾਲ ਹੋ ਗਈ। ਮੈਂ ਕਿਹਾ, ਉਹਨਾਂ ਨੂੰ ਪਤਾ ਜਦੋਂ ਆਊਗਾ ਨੇ 50-55 ਕਰੋੜ ਦਾ ਕਰਜ਼ਾ ਚੜ੍ਹਾ ਕੇ ਜਾਣਾ, ਅਗਲੇ ਨੂੰ ਅਟੈਕ ਆਉਣਾ ਹੀ ਆ। ਫਿਰ ਮੈਨੂੰ ਕਹਿੰਦਾ, ਯਾਰ ਦਰਖਤਾਂ ਤੇ ਮਾਖੋ ਨਹੀਂ ਲੱਗਦੀ। ਮੈਂ ਕਿਹਾ, ਉਹ ਕਿਵੇਂ ਲੱਗੇ? ਕਹਿੰਦਾ, ਕਿਉਂ? ਮੈਂ ਕਿਹਾ, ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ, ਪਹਿਲਾਂ ਮਾਖੋ ਲੱਗਦੀ ਸੀ, ਅੱਜ ਕੱਲ੍ਹ ਇਹਨਾਂ ਦੇ ਬੈਨਰ ਲੱਗੇ ਹੁੰਦੇ ਆ। ਤੇ ਕੇਜਰੀਵਾਲ ਜੀ, ਤੁਹਾਡੇ ਬੈਨਰਾਂ 'ਚ ਪਾਣੀ ਵੀ ਨਹੀਂ ਡੁੱਲਦਾ, ਸਵਾਏ ਰੰਗ ਹੀ ਉੱਡੇ ਪੋਸਟਰਾਂ ਦੇ ਤੁਹਾਡਿਆਂ ਦੇ। ਇਸ ਕਰਕੇ ਪਹਿਲਾਂ ਪੰਜਾਬ ਦਾ ਤੇ ਦੇਸ਼ ਦਾ ਭਲਾ ਸੋਚੋ। ਕੱਲੇ ਬੈਨਰਾਂ ਨਾਲ ਨਾ ਤੁਸੀਂ ਆਪਦੇ ਆਪ ਨੂੰ ਯੋਧੇ ਮੰਨੋ, ਆਪਦੇ ਆਪ ਨੂੰ ਸ਼ਹੀਦਾਂ ਦੀ ਪਾਰਟੀ ਨਾ ਮੰਨੋ। ਸਾਡੇ ਕਦੇ ਸ਼ਹੀਦ ਭਗਤ ਸਿੰਘ ਨੇ, ਸ਼ਹੀਦ ਊਧਮ ਸਿੰਘ ਨੇ ਅੰਗਰੇਜ਼ਾਂ ਨੂੰ ਲਿਆ ਕੇ ਸਾਡੇ ਦੇਸ਼ ਨੂੰ ਬਰਬਾਦ ਨਹੀਂ ਕੀਤਾ, ਇਹ ਤੇ ਕਰਜ਼ੇ ਨਹੀਂ ਚੜ੍ਹਾਏ। ਤੇ ਤੇਰਾ ਇੱਕ ਚੁਣਿਆ ਹੋਇਆ ਮੁੱਖ ਮੰਤਰੀ, ਜਿਹਨੂੰ ਸੀਟ ਦਿੱਤੀ ਹੋਈ ਆ ਤੁਸੀਂ, ਉਹ ਕਰਜ਼ੇ ਚੜ੍ਹਾਉਂਦਾ ਪੰਜਾਬ ਤੇ, ਆਏ ਦਿਨ ਕੋਈ ਨਾ ਕੋਈ ਕਰਜ਼ਾ ਚੱਕਦਾ। ਫਿਰ ਤੁਸੀਂ ਕਿਵੇਂ ਕਹਿ ਸਕਦੇ ਆ? ਖੁਆਬ ਤੁਸੀਂ ਲੈਂਦੇ ਆ, ਕੰਮ ਤੁਹਾਡੇ ਜਨਰਲ ਡਾਇਰ ਵਾਲੇ ਤੇ ਗੱਲਾਂ ਤੁਹਾਡੀਆਂ, ਜਦੋਂ ਭਾਸ਼ਣ ਤੁਹਾਡੇ ਆ ਜਿਹੜੇ, ਉਹ ਤੁਸੀਂ ਦਿੰਦੇ ਆ ਸ਼ਹੀਦਾਂ ਵਾਲੇ ਤੇ ਤੁਹਾਡੇ ਕੰਮ ਜਨਰਲ ਡਾਇਰ ਵਾਲੇ ਆ। ਪਹਿਲੇ ਇਹਨਾਂ ਨੂੰ ਛੱਡੋ, ਆਹ ਧੱਕੇਸ਼ਾਹੀਆਂ ਨਾ ਕਰੋ ਲੋਕਾਂ ਦੇ ਨਾਲ। ਸੁਖਪਾਲ ਸਿੰਘ ਖਹਿਰਾ ਤੁਹਾਡੇ ਕੋਈ ਨਾ ਕੋਈ ਸਾਹਮਣੇ ਲੈ ਕੇ ਆਉਂਦਾ ਮੁੱਦੇ। ਕਦੇ ਕਿਸੇ ਦੇ ਪਰਚਾ ਪਾਤਾ, ਕਦੇ ਕਿਸੇ ਦੀਆਂ ਪੇਜਾਂ ਦੀਆਂ ਰੀਚਾਂ ਘਟਾਤੀਆਂ, ਕਦੇ ਮੇਰੇ ਵਰਗਿਆਂ ਦੇ ਪੇਜ ਬੰਦ ਕਰਤੇ। ਇਹਦੇ ਨਾਲ ਤੁਸੀਂ 2027 ਚ ਦੁਬਾਰਾ ਆ ਜਾਓਗੇ? ਜਿਵੇਂ ਖੂਹ 'ਚ ਇੱਟ ਡਿੱਗ ਕੇ ਦੱਬੀ ਜਾਂਦੀ ਹੈ ਨਾ, ਜਿਵੇਂ ਖੂਹ 'ਚੋਂ ਇੱਟ ਨਹੀਂ ਲੱਭਦੀ, ਉਵੇਂ ਤੁਹਾਡੀ 2027 'ਚ ਪਾਰਟੀ ਨਹੀਂ ਲੱਭਣੀ। ਇਹ ਗੱਲ ਲਿਖ ਲਓ ਮੈਥੋਂ ਜਿੱਥੇ ਲਿਖਣੀ ਆ, ਯਾਦ ਰੱਖੋ ਗੱਲ। ਤੇ ਪੰਜਾਬ ਦੇ ਲੋਕੋ, ਜਿਹੜੇ ਭਾਈ ਕੇਜਰੀਵਾਲ ਦੇ ਮਗਰ ਲੱਗਦੇ ਆ, ਕੇਜਰੀਵਾਲ ਦੇ, ਉਹਨਾਂ ਤੋਂ ਹੱਥ ਬੰਨ੍ਹ ਕੇ ਮਾਫੀ ਚਾਹੁੰਦੇ ਵੀ ਸਾਡੇ ਕੋਲੋਂ ਕੋਈ ਸੱਚ ਸੁੱਚ ਬੋਲਿਆ ਗਿਆ ਤੇ ਉਹਦੇ ਵਾਸਤੇ ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਆ। ਤੇ ਇਸ ਕਰਕੇ ਕੇਜਰੀਵਾਲ ਜੀ, ਪਹਿਲਾਂ ਖੁਦ ਤਾਨਾਸ਼ਾਹੀ ਬੰਦ ਕਰੋ। ਜਦੋਂ ਤਾਂ ਤੁਸੀਂ ਪੰਜਾਬ ਆਉਂਦੇ ਆ, ਉਦੋਂ ਤਾਂ ਤੁਸੀਂ ਇੱਥੇ ਲੋਕਾਂ ਦੇ ਦੇਹ ਇੱਥੇ ਕਰਕੇ ਦੇਹ ਤੇਰੇ ਦੀ ਦੇਹ ਤੇਰੇ ਕਰੀ ਆਉਂਦੇ ਆ। ਜਦੋਂ ਪੰਜਾਬ 'ਚ ਬਾਹਰ ਨਿਕਲਦੇ ਆ, ਜਦੋਂ ਹਰਿਆਣੇ 'ਚ ਗਏ, ਜਿੱਥੇ ਬੀਜੇਪੀ ਦੀ ਸਰਕਾਰ ਹੁੰਦੀ ਆ, ਉੱਥੇ ਕਹਿਣਗੇ ਤਾਨਾਸ਼ਾਹੀ, ਤਾਨਾਸ਼ਾਹੀ, ਲੋਕਤੰਤਰ ਦਾ ਘਾਣ। ਤੇ ਜਦੋਂ ਇੱਥੇ ਆ ਗਏ, ਉਦੋਂ ਲੋਕਾਂ ਦਾ ਘਾਣ ਕਰਨ ਲੱਗ ਜਾਂਦੇ। ਇਸ ਕਰਕੇ ਪਹਿਲਾਂ ਆਪਦੇ ਆਪ ਨੂੰ ਬਦਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।